ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ, ਸਾਡਾ ਕੰਟੈਂਟ ਹੁੰਦਾ ਵੀ ਜਦੋਂ ਵੀ ਕੋਈ ਧਾਰਮਿਕ ਸਥਾਨ ਜਿੱਥੇ ਹੱਕ ਸੱਚ ਦੀ ਗੱਲ ਕੀਤੀ ਜਾਵੇ ਕਿ ਵਹਿਮਾਂ ਭਰਮਾਂ ਤੋਂ ਨਹੀਂ ਪਾਇਆ ਜਾਂਦਾ, ਬਾਣੀ ਤੇ ਬਾਣੇ ਨਾਲ ਜੋੜਿਆ ਜਾਂਦਾ, ਅਸੀਂ ਉਹਨਾਂ ਧਾਰਮਿਕ ਸਥਾਨਾਂ ਤੇ ਜਾ ਕੇ ਚਾਹੇ ਉਹ ਕਿਸੇ ਵੀ ਧਰਮ ਨਾਲ ਰਿਲੇਟਡ ਜਾਣ ਉਸ ਸਥਾਨ ਸੰਬੰਧੀ ਜਾਣਕਾਰੀ ਲੈਂਦੇ ਹਾਂ ਤੇ ਨਾਲ ਦੀ ਨਾਲ ਆਪਣੇ ਲੋਕਾਂ ਤੱਕ, ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਆ ਇਹੋ ਜਿਹੇ ਧਾਰਮਿਕ ਸਥਾਨਾਂ ਤੇ ਆਉਣਾ ਚਾਹੁੰਦੇ ਆ ਪਰ ਕਿਸੇ ਕਾਰਨ ਅਗਿਆਨਤਾ ਵਜ੍ਹਾ ਨਹੀਂ ਆ ਸਕਦੇ। ਸੋ ਅਸੀਂ ਉਸੇ ਲੜੀ ਦੇ ਤਹਿਤ ਅੱਜ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਡਗਾਣਾ ਵਿਖੇ, ਜਿੱਥੇ ਗੁਰਦੁਆਰਾ ਸ਼ਹੀਦਾਂ ਸਿੰਘਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਸਥਿਤ ਹੈ ਤੇ ਇੱਥੇ ਸਮੇਂ-ਸਮੇਂ ਤੇ ਜਿਹੜੇ ਸਮਾਗਮ ਹੁੰਦੇ ਆ ਮੁੱਖ ਸੇਵਾਦਾਰ ਸੰਤ ਬਾਬਾ ਰਣਜੀਤ ਸਿੰਘ ਜੀ ਹੋਰਾਂ ਵੱਲੋਂ ਕਰਵਾਏ ਜਾਂਦੇ ਆ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਗੱਲ ਕਰਦੇ ਹਾਂ ਇਸ ਸਥਾਨ ਦੇ ਇਤਿਹਾਸ ਸੰਬੰਧੀ, ਇਸ ਸਥਾਨ ਸੰਬੰਧੀ ਤੇ ਇੱਥੇ ਹੋਣ ਵਾਲੇ ਸਮਾਗਮਾਂ ਸੰਬੰਧੀ। ਸੋ ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਖਾਲਸਾ।
ਵਾਹਿਗੁਰੂ ਫਤਿਹ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਇਸ ਸਥਾਨ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਤੇ ਇਸ ਸਥਾਨ ਕਦੋਂ ਤੋਂ ਸਥਾਪਿਤ, ਕਿਸ ਤਰ੍ਹਾਂ?
ਹਾਂਜੀ, ਇਹ ਸਥਾਨ ਤਕਰੀਬਨ ਪੱਚੀ ਸਾਲ ਤੋਂ ਪ੍ਰਗਟ ਹੋਇਆ। ਇਸ ਸਥਾਨ ਤੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਂਦਾ, ਉਹਨਾਂ ਦੀ ਬਾਣੀ ਪੜ੍ਹੀ ਜਾਂਦੀ ਆ, ਸੰਗਤਾਂ ਨੂੰ ਬਾਣੀ ਨਾਲ ਜੋੜਿਆ ਜਾਂਦਾ। ਮਹੀਨੇ ਬਾਅਦ ਇੱਥੇ ਕੀਰਤਨ ਸਮਾਗਮ ਹੁੰਦੇ ਆ, ਪੂਰਨਮਾਸ਼ੀ ਦੇ ਪੂਰਨਮਾਸ਼ੀ ਬੇਅੰਤ ਸੰਗਤਾਂ ਜੁੜਦੀਆਂ ਤੇ ਸਾਲ 'ਚ ਇੱਕ ਵਾਰੀ ਅੰਮ੍ਰਿਤ ਪਾਨ ਵੀ ਕਰਵਾਇਆ ਜਾਂਦਾ ਆ। ਸਾਲ ਭਰ ਸੰਗਤਾਂ ਨੂੰ ਅੰਮ੍ਰਿਤ ਪਾਨ ਕਰਾਉਣ ਲਈ ਦ੍ਰਿੜਤਾ ਲਿਆਂਦੀ ਜਾਂਦੀ ਹੈ ਉਹਨਾਂ ਦੇ ਵਿੱਚ ਕਿ ਤੁਸੀਂ ਅੰਮ੍ਰਿਤ ਪਾਨ ਕਰੋ। ਤੇ ਬਾਬਾ ਦੀਪ ਸਿੰਘ ਜੀ ਦੇ ਜਿਹੜੇ ਸ਼ਹੀਦੀ ਦਿਨ ਆ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਆ, ਵਿਸ਼ੇਸ਼ ਤੌਰ ਤੇ ਇਸ ਸਥਾਨ ਵੱਲੋਂ ਮਨਾਏ ਜਾਂਦੇ ਆ। ਔਰ ਵਿਸ਼ੇਸ਼ ਤੌਰ ਤੇ ਇੰਟਰਨੈਸ਼ਨਲ ਨਗਰ ਕੀਰਤਨ ਇਸ ਦਰਬਾਰ ਵਿੱਚੋਂ ਕੱਢਿਆ ਜਾਂਦਾ, ਜਿਸ ਵਿੱਚ ਹਾਥੀ, ਘੋੜੇ, ਊਂਠ, ਗੱਤਕਾ ਪਾਰਟੀਆਂ, ਹਵਾਈ ਜਹਾਜ਼ ਨਾਲ ਫੁੱਲਾਂ ਦੀ ਵਰਖਾ ਕਰਾਉਣੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਾਸਤੇ ਤੇ ਅਨੇਕਾਂ ਹੀ ਸਮਾਗਮ ਕਰਾਏ ਜਾਂਦੇ ਆ। ਇਹ ਇਹ ਇਤਿਹਾਸਕ ਨਹੀਂ ਹੈ, ਪਰ ਮੈਂ ਸੁਣਿਆ ਵੀ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਨਿਤਨੇਮ ਹੁੰਦਾ ਹੈ, ਜਿੱਥੇ ਸੰਗਤਾਂ ਦਾ ਆਧਾਰ ਹੁੰਦਾ ਆ, ਉਹ ਇਤਿਹਾਸਕ ਸਥਾਨ ਬਣ ਜਾਂਦੇ ਆ। ਇਸ ਕਰਕੇ ਇਸ ਸਥਾਨ ਤੇ ਬਾਣੀ ਦਾ ਪ੍ਰਕਾਸ਼ ਹੋਣ ਕਰਕੇ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਣ ਕਰਕੇ ਇਹ ਜਿਹੜਾ ਸਥਾਨ ਹੈ ਲੋਕਾਂ ਦੇ ਵਿੱਚ ਬੜਾ ਪ੍ਰਚਲਿਤ ਹੈ ਤੇ ਲੋਕ ਇੱਥੇ ਆਣ ਕੇ ਆਪਣੀ ਮਨੋਕਾਮਨਾ ਜਿਹੜੀਆਂ ਆ ਉਹ ਪੂਰਨ ਕਰਕੇ ਝੋਲੀਆਂ ਭਰ ਕੇ ਲੈ ਕੇ ਜਾਂਦੇ ਆ।
ਬਾਬਾ ਜੀ, ਗੱਲ ਕਰੀਏ ਸਮਾਗਮਾਂ ਦੀ, ਜਿਵੇਂ ਤੁਸੀਂ ਦੱਸਿਆ ਪੂਰਾ ਸਾਲ ਇੱਥੇ ਸਮਾਗਮ ਜਿਹੜੇ ਕਰਵਾਏ ਜਾਂਦੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਬਾਣੀ ਤੇ ਬਾਣੇ ਨਾਲ ਜੋੜਿਆ ਜਾਂਦਾ, ਹਰ ਸਾਲ ਅੰਮ੍ਰਿਤ ਦੀ ਦਾਤ ਬਖਸ਼ੀ ਜਾਂਦੀ ਹੈ ਸੰਗਤਾਂ ਨੂੰ ਤੇ ਸਾਲ ਭਰ ਪ੍ਰੇਰਿਤ ਕੀਤਾ ਜਾਂਦਾ, ਦ੍ਰਿੜਤਾ ਲਿਆਈ ਜਾਂਦੀ ਹੈ ਸੰਗਤਾਂ ਦੇ ਵਿੱਚ। ਤੇ ਆਉਣ ਵਾਲੇ ਸਮੇਂ 'ਚ ਕਿਹੜੇ ਸਮਾਗਮਾਂ ਜਿਨ੍ਹਾਂ ਦੀਆਂ ਹੁਣ ਤਿਆਰੀਆਂ ਕੀਤੀਆਂ ਜਾ ਰਹੀਆਂ?
ਇਹ ਸਮਾਗਮ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਛੱਬੀ ਜਨਵਰੀ ਨੂੰ, ਵੈਸੇ ਪਹਿਲਾਂ ਛੱਬੀ ਨੂੰ ਸੀਗਾ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਤਾਈ ਨੂੰ ਕਰ ਦਿੱਤਾ, ਪਰ ਆਪਾਂ ਛੱਬੀ ਤਰੀਕ ਨੂੰ ਹੀ ਮਨਾਉਂਦੇ ਹਾਂ, ਕਿਉਂਕਿ ਸਤਾਈ ਤਰੀਕ ਨੂੰ ਬਹੁਤ ਅਨੇਕਾਂ ਸਮਾਗਮ ਹੁੰਦੇ ਆ, ਕਈ ਵਾਰੀ ਮਨ ਚਾਹੇ ਜਥੇ ਨਹੀਂ ਮਿਲਦੇ। ਇਸ ਕਰਕੇ ਅਸੀਂ ਛੱਬੀ ਜਨਵਰੀ ਨੂੰ ਇਹ ਦਿਨ ਬਾਬਾ ਜੀ ਦਾ ਮਨਾਉਂਦੇ ਹਾਂ, ਜਿਸ ਵਿੱਚ ਪੰਥ ਪ੍ਰਸਿੱਧ ਜਥਿਆਂ ਨੂੰ ਬੁਲਾ ਕੇ ਸੰਗਤਾਂ ਨੂੰ ਕੀਰਤਨ ਬਾਣੀ ਦੁਆਰਾ ਨਿਹਾਲ ਸੰਗਤਾਂ ਹੁੰਦੀਆਂ ਆ ਤੇ ਗੁਰੂ ਮਹਾਰਾਜ ਜੀ ਦੇ ਨਾਲ ਜੁੜਦੀਆਂ।
ਮਹਾਂਪੁਰਸ਼ੋ, ਗੱਲ ਕਰੀਏ ਇਸ ਦੀਵਾਨਾਂ ਦੀ, ਸਮਾਗਮਾਂ ਦੀ, ਸਮਾਗਮਾਂ ਦੇ ਵਿੱਚ ਮਹਾਂਪੁਰਸ਼ ਜਿਹੜੇ ਕਥਾਵਾਚਕ, ਕੀਰਤਨੀ, ਰਾਗੀ, ਢਾਡੀ ਜਿਹੜੇ ਸਿੰਘ ਆਉਂਦੇ ਆ, ਉਹ ਕਿਹੜੇ ਕਿਹੜੇ ਜਥੇ ਖਾਸ ਤੌਰ ਤੇ ਜਿਹੜੇ ਇਸ ਸ਼ਹੀਦਾਂ ਸਿੰਘਾਂ ਦੀ ਜਿਹੜੀ ਬਾਰ ਜਾਂ ਸ਼ਹੀਦਾਂ ਸਿੰਘਾਂ ਦੀ ਗਾਥਾ ਦੀਵਾਨਾ?
ਹਾਂ, ਇਹਦੇ ਵਿੱਚ ਜ਼ਿਆਦਾਤਰ ਜਿੱਦਾਂ ਮਾਤਾ ਕੌਲਾਂ ਜੀ, ਗੁਰਦੁਆਰਾ ਭਲਾਈ ਕੇਂਦਰ ਦੇ ਜਥੇ, ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ, ਭਾਈ ਸੁਖਵਿੰਦਰ ਸਿੰਘ ਜੀ ਆਦਿ, ਭੂਚੋ ਮੰਡੀ ਵਾਲੇ ਸੰਤ ਮਹਾਂਪੁਰਸ਼ ਵੀ ਕਈ ਵਾਰੀ ਦਰਸ਼ਨ ਦਿਦਾਰੇ ਬਖਸ਼ਿਸ਼ ਕਰਦੇ ਆ, ਤੇ ਹੋਰ ਵੀ ਮਹਾਂਪੁਰਸ਼ ਬਹੁਤ।
ਜੀ ਜੀ
ਮੈਂ ਇਸ ਵੇਲੇ ਆਪ ਜੀ ਨੂੰ ਕੀ ਦੱਸਾਂ, ਤੇ ਮੈਂ ਬਸ ਇਹੀ ਕਹਿ ਸਕਦਾ ਕਿ ਪੰਥ ਦੀਆਂ ਮਹਾਨ ਸ਼ਖਸੀਅਤਾਂ ਇੱਥੇ ਦਰਸ਼ਨ ਦਿੰਦੀਆਂ।
ਜੀ
ਜਿੱਦਾਂ ਹੁਣ ਐਤਕੀ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਔਰ ਬਿਧੀ ਚੰਦੀਏ ਔਰ ਸਾਡੇ ਬਹੁਤ ਪੰਥ ਦੀਆਂ ਮਹਾਨ ਹਸਤੀਆਂ ਸੰਤ ਬਾਬਾ ਜੋਗਾ ਸਿੰਘ ਜੀ ਜਥੇਦਾਰ ਸਾਹਿਬ, ਬਾਬਾ ਨਿਹਾਲ ਸਿੰਘ, ਬਾਬਾ ਜੀ ਅਵਤਾਰ ਸਿੰਘ ਜੀ, ਤੇ ਇਹਨਾਂ ਤੋਂ ਇਲਾਵਾ ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਹਰਕਿਸ਼ਨ ਸਿੰਘ ਜੀ ਸੋਢੀ ਸਾਹਿਬ, ਸੰਤ ਜਸਵੰਤ ਸਿੰਘ ਜੀ ਟੱਕਰਵਾਲ, ਪੰਜਾਬ ਦੇ ਇੱਥੋਂ ਦੇ ਸੰਤ ਨਿਰਮਲਾ ਸੰਤ ਮੰਡਲ ਰਜਿਸਟਰਡ ਪੰਜਾਬ, ਸੰਤ ਸੀਚੇਵਾਲ ਵਾਲੇ ਮਹਾਂਪੁਰਸ਼, ਅਨੇਕਾਂ ਹੀ ਮਹਾਂਪੁਰਸ਼ ਇੱਥੇ ਇੱਥੇ ਹਾਜ਼ਰੀਆਂ ਭਰਦੇ ਆ ਜੀ।
ਮਹਾਂਪੁਰਸ਼ ਸਮਾਗਮ ਦੇ ਬਾਬਾ ਜੀ, ਹੋਰ ਕੋਈ ਗੱਲ ਜਿਹੜੀ ਅਸੀਂ ਇਸ ਜਾਣਕਾਰੀ ਦੇ ਵਿੱਚੋਂ ਗੱਲ ਕਰਨੇ ਤੋਂ ਰਹਿ ਗਏ, ਮੈਂ ਵਿਸਰ ਗਿਆ, ਤੇ ਆਪ ਜੀ ਸਾਡੇ ਸਰੋਤਿਆਂ ਨਾਲ, ਸੰਗਤਾਂ ਨਾਲ ਸਾਂਝੀ ਕਰਨੇ ਚਾਹੁੰਦੇ ਸਾਡੇ ਮਾਧਿਅਮ ਚੈਨਲ ਦੇ ਮਾਧਿਅਮ ਨਾਲ?
ਬਸ ਇਹੀ ਹੈ ਜੀ ਵੀ ਮੇਰਾ ਮਨ ਜਿਹੜਾ ਹਰ ਵੇਲੇ ਇਹ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਅਸੀਂ ਕੀਰਤਨ ਲਗਾਤਾਰ ਸੁਣਦੇ ਰਹੀਏ ਤੇ ਸੁਣਾਉਂਦੇ ਰਹੀਏ, ਤੇ ਕੀਰਤਨ ਦੀ ਦਾਤ ਦਾਸ ਨੂੰ ਵੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ ਤੇ ਅਸੀਂ ਵੀ ਸਵੇਰੇ ਸ਼ਾਮੀ ਕੀਰਤਨ ਕਰੀਦਾ। ਮੇਰੀਆਂ ਬੇਟੀਆਂ ਆ, ਬਹੁਤ ਸੁੰਦਰ ਕੀਰਤਨ ਕਰਦੀਆਂ ਆ। ਇੱਕ ਕੈਨੇਡਾ ਸੰਤ ਸਰੂਪ ਸਿੰਘ ਜੀ ਜਿਹੜੇ ਚੰਡੀਗੜ੍ਹ ਵਾਲੇ ਆ, ਉਹਨਾਂ ਦੇ ਬੇਟੇ ਨੂੰ ਵਿਆਹੀ ਗਈ ਹੈ, ਤੇ ਦੂਸਰੀ ਬੇਟੀ ਲੁਧਿਆਣੇ ਵਿਆਹੀ ਗਈ ਹੈ। ਸਭ ਪਰਿਵਾਰ ਕੀਰਤਨ ਕਰਦੇ ਆ। ਬੇਟੀਆਂ ਦੇ ਅੱਗੋਂ ਜਿਹੜੇ ਸਹੁਰੇ ਆ ਉਹ ਵੀ ਕੀਰਤਨ ਕਰਦੇ ਆ, ਤੇ ਮੇਰੇ ਤਾਂ ਮਨ ਬਾਗੋ ਬਾਗ ਆ। ਮੇਰੇ ਭੈਣ ਭਰਾ ਮੇਰੇ ਨਾਲ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਸਮਾਗਮਾਂ ਨੂੰ ਸਫਲ ਬਣਾਉਣ ਵਿੱਚ ਮੇਰਾ ਜਿਹੜਾ ਯੋਗਦਾਨ ਮੈਨੂੰ ਦਿੰਦੇ ਆ, ਔਰ ਸੰਗਤ ਦਾ ਬਹੁਤ ਯੋਗਦਾਨ ਹੈ। ਜੋ ਸੰਗਤ ਤਿਲ ਫੁੱਲ ਆਪਣੀ ਨੇਕ ਕਮਾਈਆਂ 'ਚ ਦਸਵੰਧ ਦਿੰਦੀ ਹੈ, ਉਹਦੇ ਮੁਤਾਬਕ ਹੀ ਅਸੀਂ ਇੱਥੇ ਸਾਰਾ ਪ੍ਰਬੰਧ ਜਿਹੜਾ ਆ ਚਲਾ ਰਹੇ ਹਾਂ। ਤੁਸੀਂ ਦੇਖਦੇ ਹੋਵੋਗੇ ਕਿ ਸੁਭਾਸ਼ ਨਗਰ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਜਾਲ ਲੱਗਾ ਆ, ਇੱਧਰਲੇ ਪਾਸੇ ਇੱਕ ਅਲੱਗ ਜਾਲ ਲੱਗਾ ਆ। ਕਮੇਟੀ ਵਾਲਿਆਂ ਨੂੰ ਵਾਰ-ਵਾਰ ਬੇਨਤੀ ਕਰਕੇ ਦਾ ਸਾਰਾ ਸਫਾਈ ਕਰਵਾਈ ਜਾਂਦੀ ਹੈ। ਤੇ ਤੁਸੀਂ ਦੇਖੋਗੇ ਕਿ ਛੱਬੀ ਜਨਵਰੀ ਨੂੰ ਬਾਹਰ ਲੰਗਰਾਂ ਦਾ ਅੰਤ ਨਹੀਂ ਪਾਇਆ ਜਾਊਗਾ। ਲੰਗਰ ਬਹੁਤ ਲੱਗਦੇ ਆ, ਸੰਗਤਾਂ ਬਹੁਤ ਇੱਥੇ ਅਟੁੱਟ ਸ਼ਰਧਾ ਲੈ ਕੇ ਆਪਣੀਆਂ ਆਉਂਦੀ ਹੈ। ਤੇ ਮੈਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸ਼ਰਧਾ ਸਾਡੀ ਤੇ ਸੰਗਤ ਦੀ ਬਣੀ ਰਵੇ, ਕਿ ਮਹਾਰਾਜ ਸਾਡੇ ਤੇ ਤਰਸ ਕਰਿਓ। ਜੀਵ ਭੁੱਲਣ ਹਾਰਿਆ, ਖਿਨ ਖਿਨ ਭੁੱਲਣਾ ਭੁੱਲਦਾ ਆ, ਤੇ ਗੁਰੂ ਬਖਸ਼ਣ ਯੋਗ ਹੈ, ਸੰਗਤ ਬਖਸ਼ਣ ਯੋਗ ਆ। ਸੰਗਤ ਸਾਨੂੰ ਬਖਸ਼ੇ। ਜੇ ਕੋਈ ਸਾਨੂੰ ਹੋਰ ਵੀ ਵਧੀਆ ਸੁਝਾਅ, ਮੇਰਾ ਮਨ ਲੋਚਦਾ ਰਹਿੰਦਾ ਆ, ਨਗਰ ਕੀਰਤਨ ਵਿੱਚ ਕੋਈ ਨਵੀਂ ਝਾਕੀ ਆ ਜਾਏ, ਕੋਈ ਨਵਾਂ ਅਸੀਂ ਚੀਜ਼ ਜਿਹੜੀ ਆ ਪੇਸ਼ ਕਰੀਏ, ਕੋਈ ਨਵਾਂ ਜਥਾ ਪੇਸ਼ ਕਰੀਏ, ਇੱਦਾਂ ਕੋਈ ਵੀ ਸੁਝਾਅ ਜੇ ਕੋਈ ਸੰਗਤ ਦੇਣਾ ਚਾਹੁੰਦੀ ਹੈ ਤੇ ਸਾਨੂੰ ਅਜਨੋਹਾ ਜੀ ਦੇ ਜ਼ਰੀਏ ਸਾਡੇ ਨਾਲ ਕਰ ਸਕਦੇ ਆ, ਤੇ ਅਸੀਂ ਉਹਨਾਂ ਦੇ ਸੁਝਾਅ ਨੂੰ ਸੋਚ ਕੇ ਸਮਝ ਕੇ ਅਗਰ ਉਹਨਾਂ ਦਾ ਸੁਝਾਅ ਸਾਡੇ ਮਨ ਨੂੰ ਚੰਗਾ ਲੱਗਾ ਤਾਂ ਅਸੀਂ ਜ਼ਰੂਰ ਉਹਨਾਂ ਦੇ ਸੁਝਾਅ ਮੁਤਾਬਕ ਵੀ ਪ੍ਰੋਗਰਾਮ ਦੇ ਵਿੱਚ ਤਬਦੀਲੀਆਂ ਲਿਆ ਸਕਦੇ ਹਾਂ। ਇਹ ਇਹੀ ਮੇਰੀ ਹੈ ਕਿ ਸਾਰੇ ਆਪਾਂ ਰਲੀਏ, ਰਲ ਮਿਲ ਕੇ ਪੰਜਾਬ ਨੂੰ ਬਚਾਈਏ, ਪੰਜਾਬੀਅਤ ਨੂੰ ਬਚਾਈਏ, ਕਿਸਾਨੀ ਨੂੰ ਬਚਾਈਏ ਬਚਾਈਏ ਤਾਂ ਜੋ ਸਾਡਾ ਸਾਰਿਆਂ ਦਾ ਭਾਈਚਾਰਾ ਜਿਹੜਾ ਆ ਉਹ ਬਣਿਆ ਰਹੇ।
ਬਰਕਰਾਰ ਰਹੇ, ਬਣਿਆ ਰਹੇ।
ਇਹ ਮੈਂ ਪ੍ਰਾਰਥਨਾ ਕਰਦਾ।
ਹਾਂ, ਬਹੁਤ ਬਹੁਤ। ਸੋ ਦੋਸਤੋ, ਇਹ ਸਨ ਗੁਰਦੁਆਰਾ ਸ਼ਹੀਦਾਂ ਸਿੰਘਾਂ ਸੰਤ ਬਾਬਾ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਮੁੱਖ ਸੇਵਾਦਾਰ ਸੰਤ ਬਾਬਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਹੋਣ ਵਾਲੇ ਪ੍ਰੋਗਰਾਮਾਂ ਬਾਰੇ ਦੱਸਿਆ ਤੇ ਨਾਲ ਦੀ ਨਾਲ ਉਹਨਾਂ ਨੇ ਕਿਸ ਤਰ੍ਹਾਂ ਦੱਸਿਆ ਕਿ ਇੱਥੇ ਬਾਣੀ ਤੇ ਬਾਣੇ ਦਾ ਜਿਹੜਾ ਹਮੇਸ਼ਾ ਪ੍ਰਵਾਹ ਬਾਣੀ ਦਾ ਚੱਲਦਾ, ਕੀਰਤਨ ਕੀਤਾ ਜਾਂਦਾ ਗੁਰਬਾਣੀ ਦੇ ਮਨੋਹਰ। ਔਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਆਪਣੇ ਪਰਿਵਾਰ ਬਾਰੇ ਵੀ ਬੜੇ ਵਿਸਥਾਰ ਦੇ ਨਾਲ ਦੱਸੀ, ਜਿਹੜੇ ਉਹਨਾਂ ਦੇ ਬੱਚੇ ਆ ਗਾਂਹ ਉਹਨਾਂ ਦੀ ਪੀੜ੍ਹੀ ਜਿਹੜੀ ਆ ਉਹ ਵੀ ਬਾਣੀ ਤੇ ਬਾਣੇ ਨਾਲ ਜੁੜੀ ਹੋਈ ਆ ਤੇ ਆਉਣ ਵਾਲੇ ਸਮੇਂ 'ਚ ਵੀ ਇਹ ਕੀਰਤਨੀ ਆ। ਤੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਕਿ ਉਹ ਆਪ ਵੀ ਕੀਰਤਨ ਕਰਦੇ ਨੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਮੇਂ ਤਤਪਰ ਰਹਿੰਦੇ ਆ ਵੀ ਕੋਈ ਵੀ ਜੀਵ ਇੱਥੇ ਜਿਹੜਾ ਗੁਰਦੁਆਰਾ ਸ਼ਹੀਦਾਂ ਸਿੰਘਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਵਿਖੇ ਆਉਂਦਾ, ਉਹਦੀਆਂ ਮਨੋਭਾਵਨਾ, ਸ਼ੁਭ ਮਨੋਕਾਮਨਾ ਜਿਹੜੀਆਂ ਪੂਰੀਆਂ ਹੋਣ ਤੇ ਨਾਲ ਦੀ ਨਾਲ ਉਹ ਕੀਮਤੀ ਦਾਤ ਜਿਹੜੀ ਅਮਰ ਦੀ ਦਾਤ ਉਹ ਵੀ ਉੱਥੋਂ ਪ੍ਰਾਪਤ ਕਰ ਸਕੇ, ਉਹਦੇ ਲਈ ਵੀ ਉਪਰਾਲਾ ਕਰਦੇ ਰਹਿੰਦੇ ਆ। ਨਾਲ ਛੱਬੀ ਤਰੀਕ ਨੂੰ ਹੋਣ ਵਾਲੇ ਸਮਾਗਮਾਂ ਸੰਬੰਧੀ ਵੀ ਉਹਨਾਂ ਨੇ ਵਿਸਤਾਰ ਦੇ ਨਾਲ ਦੱਸਿਆ ਵੀ ਕਿਸ ਤਰ੍ਹਾਂ ਸਮਾਗਮਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਨਾਲ ਦੀ ਨਾਲ ਲੰਗਰਾਂ ਦੀ ਵਿਵਸਥਾ ਆ ਸਮੂਹ ਸੰਗਤਾਂ ਵੱਲੋਂ ਇੱਥੇ ਜਿਹੜੀ ਕੀਤੀ ਜਾ ਰਹੀ ਆ ਤੇ ਇਹਦੇ ਨਾਲ ਉਹਨਾਂ ਨੇ ਕਮੇਟੀ ਵੱਲੋਂ ਵੀ ਦੱਸਿਆ ਵੀ ਕਿਸ ਤਰ੍ਹਾਂ। ਸੋ ਕੁੱਲ ਮਿਲਾ ਕੇ ਅਸੀਂ ਗੱਲ ਕਰੀਏ ਇਹਨਾਂ ਸਮਾਗਮਾਂ ਬਾਰੇ ਬਾਬਾ ਜੀ ਨੇ ਬਹੁਤ ਵਿਸਤਾਰ ਦੇ ਨਾਲ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਗੱਲਬਾਤ ਕੀਤੀ ਪਹੁੰਚਾਈਏ, ਤਾਂ ਕਿ ਜਿਵੇਂ ਮੈਂ ਲਾਸਟ ਦੇ ਵਿੱਚ ਇਹ ਗੱਲ ਕੀਤੀ ਆ ਵੀ ਜੇ ਕੋਈ ਸੰਗਤ ਦਾ ਰੂਹ ਜਿਹੜੀ ਆ ਕੋਈ ਇਹੋ ਜਿਹੀ ਇਹਨਾਂ ਸ਼ਹੀਦਾਂ ਸਿੰਘਾਂ ਦੇ ਦਰਬਾਰ ਤੇ ਜਾਂ ਕਿਸੇ ਸਮਾਗਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਆਪਣਾ ਸੁਜੈਸ਼ਨ ਦੇਣਾ ਚਾਹੁੰਦਾ ਆ, ਉਹਨੂੰ ਵੀ ਉਹਨਾਂ ਨੂੰ ਘੋਖ ਕੇ ਵਿਚਾਰ ਕੇ ਉੱਥੇ ਜੇ ਲੱਗਦਾ ਹੈ ਸਮੂਹ ਸੰਗਤਾਂ ਦੇ ਮਰਜ਼ੀ ਦੇ ਨਾਲ ਫੈਸਲੇ ਨਾਲ ਵਿੱਚ ਐਡ ਕੀਤੀ ਆ, ਉਹ ਵੀ ਕਰਨ ਲਈ ਤਿਆਰ ਨੇ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ।